ਪੁਲਿਸ ਨੇ ਮੁਲਜ਼ਮ ਮਾਂ ਬੇਟੇ ਤੇ FIR ਦਰਜ ਕਰ ਲਈ ਹੈ। ਦਰਅਸਲ ਇਲਜ਼ਾਮ ਇਹ ਨੇ ਕਿ ਏਅਰ ਫੋਰਸ ਦੀ ਜ਼ਮੀਨ ਸੀ ਤੇ ਧੋਖਾਧੜੀ ਦੇ ਨਾਲ ਇਸ ਦੀ ਵਿਕਰੀ ਕਰ ਦਿੱਤੀ ਗਈ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਲੈ ਲਿਆ ਗਿਆ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਮੁਲਜ਼ਮ ਮਾਂ ਪੁੱਤ ਤੇ FIR ਦਰਜ ਕੀਤੀ ਗਈ ਹੈ। ਊਸ਼ਾ ਅੰਸਲ ਤੇ ਉਸਦੇ ਬੇਟੇ ਨਵੀਨ ਅੰਸਲ ਤੇ ਮਾਮਲਾ ਦਰਜ ਕੀਤਾ ਗਿਆ ਹੈ। 28 ਸਾਲ ਦੀ ਲੰਬੀ ਜਾਂਚ ਤੋਂ ਬਾਅਦ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਮੁਲਜ਼ਮਾਂ ਨੇ ਧੋਖੇ ਨਾਲ ਫਿਰੋਜ਼ਪੁਰ ਦੇ ਵਿੱਚ ਸਥਿਤ ਹਵਾਈ ਫੌਜ ਦੀ ਜ਼ਮੀਨ ਵੇਚ ਦਿੱਤੀ ਸੀ। ਫਿਰੋਜ਼ਪੁਰ ਦੇ ਪਿੰਡ ਫੱਤੂਵਾਲਾ 'ਚ ਮੌਜੂਦ ਜ਼ਮੀਨ ਦਾ ਧੋਖੇ ਨਾਲ ਸੌਦਾ ਕਰ ਦਿੱਤਾ ਸੀ। 1997 ਦੇ ਵਿੱਚ 118 ਕਨਾਲ 16 ਮਰਲੇ ਜ਼ਮੀਨ ਦੀ ਵਿਕਰੀ ਹੋਈ ਸੀ। ਮੁਲਜ਼ਮਾਂ ਨੇ ਕੁਝ ਹੇਠਲੇ ਅਧਿਕਾਰੀਆਂ ਨਾਲ ਰਲ ਕੇ ਇਹ ਜ਼ਮੀਨ ਵੇਚ ਦਿੱਤੀ ਸੀ ਤੇ ਮਈ 2025 ਦੇ ਵਿੱਚ ਜਾਂਚ ਪੂਰੀ ਹੋਣ ਤੋਂ ਬਾਅਦ ਰੱਖਿਆ ਮੰਤਰਾਲੇ ਨੂੰ ਇਹ ਜ਼ਮੀਨ ਸੌਂਪੀ ਗਈ। ਵੱਡੀ ਖਬਰ ਹੈ ਕਿਉਂਕਿ ਇਸ ਜ਼ਮੀਨ ਦੀ ਜੋ ਧੋਖਾਧੜੀ ਹੋਈ ਤੇ ਹੁਣ ਉਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ।
ਜਹਾਜ਼ ਗਰਾਊਂਡ ਜਿਹੜਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੈਗਾ, ਜਾਅਲੀ ਡਾਕੂਮੈਂਟ ਤਿਆਰ ਕਰਕੇ ਸਾਡੇ ਰੈਵਨਿਊ ਦੇ ਅਫਸਰਾਂ ਨੇ ਗਰਦੌਰੀਆਂ, ਜਮ੍ਹਾਂਬੰਦੀਆਂ, ਇੰਤਕਾਲ ਇਹ ਜਾਅਲੀ ਤਿਆਰ ਕਰਕੇ ਤੇ ਇਹਨੂੰ ਸੇਲ ਕਰਵਾ ਲਿਆ। ਸੇਲ ਕਰਾ ਕੇ ਮੁੜ ਕੇ ਇਹਨਾਂ ਨੇ ਕੇਸ ਲੜਨੇ ਸ਼ੁਰੂ ਕਰ ਦਿੱਤੇ। ਜਦੋਂ ਕੇਸਾਂ ਦੇ ਵਿੱਚ ਇਹ ਉਲਝਦੇ ਗਏ, ਇਹਨਾਂ ਦੀ ਗੱਲ ਨਹੀਂ ਬਣੀ, ਤਾਂ ਉਹਨਾਂ ਨੇ ਆਰਮੀ ਨੇ ਦਰਖਾਸਤ ਦੇ ਦਿੱਤੀ ਡੀਸੀ ਨੂੰ। ਜਦੋਂ ਡੀਸੀ ਨੂੰ ਦਰਖਾਸਤ ਦਿੱਤੀ, ਡੀਸੀ ਨੇ ਕੱਖ ਨਹੀਂ ਕੀਤਾ ਇਹਦੇ ਵਿੱਚ। ਡੀਸੀ ਨੇ ਲਿਖਿਆ ਵੀ ਵੇਚਣ ਵਾਲਿਆਂ ਖਿਲਾਫ, ਜਿਨ੍ਹਾਂ ਨੇ ਰਕਬਾ ਵੇਚਿਆ। ਬਾਕੀਆਂ ਕੋਲ ਡੀਸੀ ਰਿਸ਼ਵਤ ਖਾ ਗਿਆ, ਪਟਵਾਰੀ ਕਾਨੂੰਗੋ ਸਾਰਿਆਂ ਕੋਲੋਂ ਮੋਟੀ ਰਿਸ਼ਵਤ ਲੈ ਕੇ ਚਲਾ ਗਿਆ। ਅੱਗੋਂ ਆ ਗਿਆ ਫਿਰ ਇਹ ਆਰਮੀ ਨੇ ਇੱਕ ਦਰਖਾਸਤ ਦਿੱਤੀ 24/2/24 ਨੂੰ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ। ਸੀਬੀਆਈ ਤੋਂ ਜਾਂਚ ਕਰਾਉਣ ਵਾਸਤੇ ਜਦੋਂ ਉਹਨੇ ਆਰਮੀ ਨੇ ਦਰਖਾਸਤ ਦਿੱਤੀ ਗਵਰਨਰ ਨੂੰ, ਗਵਰਨਰ ਤੋਂ ਦਰਖਾਸਤ ਆ ਗਈ ਥੱਲੇ ਡੀਸੀ, ਕਮਿਸ਼ਨਰ, ਐਫਸੀਆਰ ਸਾਰਿਆਂ ਕੋਲੇ, ਪਰ ਇਹਨਾਂ ਨੇ ਕੱਖ ਨਹੀਂ ਕੀਤਾ। ਜਦੋਂ ਇਹ 24/2/24 ਦੀ ਦਰਖਾਸਤ ਹੁਣ ਹਾਈ ਕੋਰਟ 'ਚ ਲੈ ਕੇ ਗਿਆ, ਜੇ ਡੀਸੀ, ਕਮਿਸ਼ਨਰ, ਐਫਸੀਆਰ ਇਹ ਅਫਸਰ ਇਸ ਦਰਖਾਸਤ ਨੂੰ ਵੇਖ ਲੈਂਦੇ ਤੇ ਅੱਜ ਆਹ ਦਿਨ ਨਹੀਂ ਸੀ ਆਉਣੇ। ਇਹ ਹੁਣ 24/2/24 ਵਾਲੀ ਐਪਲੀਕੇਸ਼ਨ ਜਿਹੜੀ ਡੀਸੀ ਨੇ ਨਹੀਂ ਦੇਖੀ, ਉਹ ਹਾਈ ਕੋਰਟ ਦੇ ਜੱਜ ਨੇ ਵੇਖੀ ਆ। ਉੱਥੋਂ ਇਹ ਉਹਨੇ ਹੁਕਮ ਕੀਤਾ ਹੁਣ ਵੀ ਇਹਨਾਂ ਨੂੰ ਸਾਰਿਆਂ ਨੂੰ ਪਾਸੇ ਕਰ ਦਿਓ, ਡੀਸੀਆਂ ਡੂਸੀਆਂ ਨੂੰ, ਪੁਲਿਸ ਨੂੰ, ਤੇ ਇਹ ਮੈਟਰ ਜਿਹੜਾ ਉਹਨੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਦੇਤਾ, ਵਿਜੀਲੈਂਸ ਵਾਲਿਆਂ ਨੂੰ ਦੇਤਾ, ਚੀਫ ਡੀਜੀਪੀ ਨੂੰ, ਵੀ ਉਹ ਸਾਰਾ ਦੇਖੇਗਾ। ਹੁਣ ਇਹ ਕੁਝ ਨਹੀਂ ਕਰਨਗੇ। ਇਹ ਫਿਰੋਜ਼ਪੁਰ ਕੈਂਟ 'ਚ ਹੈਗਾ, 15 ਕਿੱਲੇ ਰਕਬਾ ਹੈ, 118 ਕਨਾਲ 16 ਮਰਲੇ, ਲਗਭਗ 15 ਕਿੱਲੇ। ਇਹਦਾ ਮਸਲਾ ਇਹ ਹੈ ਵੀ ਇਹ ਸਾਡੀ ਲੜਾਕੂ ਹਵਾਈ ਸੈਨਾ ਦਾ ਜਹਾਜ਼ ਗਰਾਊਂਡ ਹੈ, ਜਿਹੜਾ ਇਹਨਾਂ ਨੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਵੇਚ ਦਿੱਤਾ।
ਤਾਂ ਏਅਰ ਫੋਰਸ ਦੀ ਜ਼ਮੀਨ ਸੀ ਧੋਖਾਧੜੀ ਦੇ ਨਾਲ ਵਿਕੀ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਨੇ ਫਿਰੋਜ਼ਪੁਰ ਤੋਂ। ਮਨਦੀਪ, 28 ਸਾਲ ਲੱਗ ਗਏ, ਲੰਮੀ ਜਾਂਚ ਜਿਸ ਤੋਂ ਬਾਅਦ ਹੁਣ ਐਕਸ਼ਨ ਹੋਇਆ, ਕੀ ਕੁਝ ਅਪਡੇਟ ਤੇ ਕੀ ਕਾਰਵਾਈ?
ਬਿਲਕੁਲ ਰਣਵੀਰ, ਗੱਲ ਕਰੀਏ ਤਾਂ ਜੇ ਧੋਖਾਧੜੀ ਦਾ ਹੁਣ ਪੁਲਿਸ ਨੇ ਜਿਹੜਾ ਹੈ 5 ਸਾਲ ਬੀਤ ਜਾਣ ਤੋਂ ਬਾਅਦ, ਕਿਉਂਕਿ 28 ਸਾਲ ਹੋ ਗਏ ਇਹ ਜ਼ਮੀਨ ਨੂੰ ਜਿਹੜਾ ਟ੍ਰਾਂਸਫਰ ਕਰਾਏ, ਪਰ ਉਸ ਤੋਂ ਬਾਅਦ 2001 ਚ ਜਦੋਂ ਇਹ ਮਾਮਲਾ ਇੱਕ ਕਾਨੂੰਗੋ ਜਿਹੜੇ ਆ ਨਿਸ਼ਾਨ ਸਿੰਘ, ਉਹ ਜਦੋਂ ਰਿਟਾਇਰਡ ਹੁੰਦੇ ਆ ਤੇ ਉਹਨਾਂ ਵੱਲੋਂ ਇਹ ਸਾਰਾ ਮਾਮਲਾ ਜਿਹੜਾ ਉਹ ਡੀਸੀ ਫਿਰੋਜ਼ਪੁਰ ਤੇ ਐਫਸੀ ਦੇ ਪੰਜਾਬ ਦੇ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਕਿ ਇਸ ਤਰ੍ਹਾਂ ਜਿਹੜੀ ਆਰਮੀ ਦੀ ਜਿਹੜੀ ਏਅਰ ਫੋਰਸ ਦੀ ਜ਼ਮੀਨ ਹੈ ਉਸ ਨੂੰ ਕੁਝ ਅਗਿਆਤ ਲੋਕਾਂ ਨੇ ਆਪਣੇ ਨਾਮ ਤੇ ਟ੍ਰਾਂਸਫਰ ਕਰਾ ਲਿਆ।
ਜੀ
ਔਰ ਉਸ ਤੋਂ ਬਾਅਦ ਇਹ 4 ਸਾਲ ਲੱਗੇ ਇਸ ਦੀ ਕਾਰਵਾਈ ਚੱਲਦੇ ਹੋਇਆ। ਜਦੋਂ 3 ਪੰਨਿਆਂ ਦੀ ਰਿਪੋਰਟ ਡੀਸੀ ਵੱਲੋਂ, ਉਦੋਂ ਮੌਜੂਦਾ ਜਿਹੜੇ ਡੀਸੀ ਸੀ ਉਹਨਾਂ ਵੱਲੋਂ 3 ਪੰਨਿਆਂ ਦੀ ਰਿਪੋਰਟ ਬਣਾਈ ਗਈ ਔਰ ਉਸ 'ਚ ਦੱਸਿਆ ਗਿਆ ਕਿ ਇਹ ਕਬਜ਼ਾ ਜਿਹੜਾ ਆਰਮੀ ਕੋਲ ਹੈ, ਏਅਰ ਬੇਸ ਉਹਨਾਂ ਦੇ ਕੋਲ ਹੈ, ਕਬਜ਼ਾ ਉਹਨਾਂ ਦੇ ਕੋਲ ਹੈ।
ਜੀ
ਪਰ ਕਿਤੇ ਨਾ ਕਿਤੇ ਇਹ ਧਿਆਨ 'ਚ ਨਹੀਂ ਸੀਗਾ ਕਿ ਕੁਝ ਲੋਕਾਂ ਵੱਲੋਂ ਜਿਹੜਾ ਇਸ ਦੀ ਰਜਿਸਟਰੀ 2001 ਦੇ ਵਿੱਚ ਆਪਣੇ ਨਾਂ ਤੇ ਕਰਵਾ ਲਈ ਗਈ ਸੀ।
ਜੀ
ਔਰ ਲਗਾਤਾਰ ਜਿਹੜਾ ਇਹ ਕਾਰਵਾਈ ਦੀ ਮੰਗ ਨੂੰ ਲੈ ਕੇ ਇਹ ਨਿਸ਼ਾਨ ਸਿੰਘ ਕਾਨੂੰਗੋ ਜਿਹੜੇ ਰਿਟਾਇਰਡ ਨੇ ਉਹ ਲੱਗੇ ਰਹੇ। ਔਰ ਜਦੋਂ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਹਾਈ ਕੋਰਟ ਦੇ ਜਿਹੜੇ ਜੱਜ ਸੀ ਉਹਨਾਂ ਵੱਲੋਂ ਇਸ ਨੂੰ ਇਹਦੇ ਤੇ ਲੈਂਦੇ ਹੋਏ ਉਸ ਨੂੰ ਜਿਹੜਾ ਹੁਣ ਇਹ ਨਿਕਲ ਕੇ ਸਾਹਮਣੇ ਆਇਆ ਕਿ ਕੁਝ ਲੋਕਾਂ ਨੇ ਜਿਨ੍ਹਾਂ ਵੱਲੋਂ
ਜੀ ਠੀਕ ਹੈ ਮਨਦੀਪ, ਊਸ਼ਾ ਅੰਸਲ ਤੇ ਉਹਨਾਂ ਦਾ ਬੇਟਾ ਹੈ ਨਵੀਨ ਅੰਸਲ, ਕੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ ਅਪਡੇਟ? ਤੇ ਦੂਜਾ ਜਿਹੜੀ ਜ਼ਮੀਨ ਸੀ ਉਹ ਦੁਬਾਰਾ ਹਵਾਈ ਫੌਜ ਨੂੰ ਵਾਪਸ ਕਰ ਦਿੱਤੀ ਗਈ ਹੈ?
ਗੱਲ ਕਰੀਏ ਤੇ ਹਵਾਈ ਫੌਜ ਦੇ ਕੋਲ ਹੀ ਇਸ ਦਾ ਕਬਜ਼ਾ ਹੈ ਔਰ ਜਿਹੜਾ ਊਸ਼ਾ ਅੰਸਲ ਉਹਨਾਂ ਦੀ ਮ੍ਰਿਤੂ ਹੋ ਚੁੱਕੀ ਹੈ ਔਰ ਉਹਨਾਂ ਦੇ ਬੇਟੇ ਦੇ ਜਿਨ੍ਹਾਂ ਦੇ ਖਿਲਾਫ FIR ਦਰਜ 28 ਤਰੀਕ ਨੂੰ ਹੀ ਕੀਤੀ ਗਈ ਹੈ ਔਰ ਜਲਦ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ, ਕਿਉਂਕਿ ਹੁਣ ਉਹ ਫਿਰੋਜ਼ਪੁਰ ਛੱਡ ਕੇ ਦਿੱਲੀ ਰਹਿ ਰਹੇ ਨੇ ਔਰ ਕਿਤੇ ਨਾ ਕਿਤੇ ਉਹ ਵੀ ਇੱਕ ਰਸੂਖਦਾਰ ਪਾਰਟੀ ਹੈ ਔਰ ਉਹਨਾਂ ਵੱਲੋਂ ਵੀ ਜਿਹੜਾ ਹਾਈ ਕੋਰਟ ਦਾ ਦਰਵਾਜ਼ਾ ਦੁਬਾਰਾ ਖੜਕਾਇਆ ਜਾ ਸਕਦਾ ਹੈ।
ਜੀ
ਔਰ ਹਾਲੇ ਤੱਕ ਦੀ ਗੱਲ ਕਰੀਏ ਤੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ
ਠੀਕ ਹੈ, ਬਹੁਤ ਧੰਨਵਾਦ ਮਨਦੀਪ ਇਸ ਪੂਰੀ ਅਪਡੇਟ ਦੇ ਲਈ। ਮਨਦੀਪ ਕੁਮਾਰ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹੁਣ ਪਰਚਾ ਜ਼ਰੂਰ ਹੋਇਆ ਹੈ, FIR ਜ਼ਰੂਰ ਹੋਈ ਹੈ, ਪਰ ਊਸ਼ਾ ਅੰਸਲ ਦਾ ਦੇਹਾਂਤ ਹੋ ਚੁੱਕਿਆ ਹੈ, ਉਹਨਾਂ ਦਾ ਬੇਟਾ ਵੀ ਦਿੱਲੀ 'ਚ ਰਹਿੰਦਾ ਹੈ, ਪੁਲਿਸ ਹੁਣ ਛਾਪੇਮਾਰੀ ਕਰ ਰਹੀ ਹੈ। ਤੇ 28 ਸਾਲ ਬਾਅਦ ਏਅਰ ਫੋਰਸ ਨੂੰ ਜ਼ਮੀਨ ਤਾਂ ਵਾਪਸ ਕਰ ਦਿੱਤੀ ਗਈ ਹੈ ਤੇ ਹੁਣ FIR ਹੋਈ ਹੈ। ਫਿਰੋਜ਼ਪੁਰ ਦੇ ਵਿੱਚ ਏਅਰ ਫੋਰਸ ਦੀ ਜ਼ਮੀਨ ਦੇ ਧੋਖਾਧੜੀ ਨਾਲ ਵਿਕਰੀ ਮਾਮਲੇ 'ਚ ਐਕਸ਼ਨ ਹੋਇਆ। ਫਿਰੋਜ਼ਪੁਰ ਪੁਲਿਸ ਨੇ ਮੁਲਜ਼ਮ ਮਾਂ ਬੇਟੇ ਤੇ FIR ਦਰਜ ਕਰ ਲਈ ਹੈ। ਦਰਅਸਲ ਇਲਜ਼ਾਮ ਇਹ ਨੇ ਕਿ ਏਅਰ ਫੋਰਸ ਦੀ ਜ਼ਮੀਨ ਸੀ ਤੇ ਧੋਖਾਧੜੀ ਦੇ ਨਾਲ ਇਸ ਦੀ ਵਿਕਰੀ ਕਰ ਦਿੱਤੀ ਗਈ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਲੈ ਲਿਆ ਗਿਆ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਮੁਲਜ਼ਮ ਮਾਂ ਪੁੱਤ ਤੇ FIR ਦਰਜ ਕੀਤੀ ਗਈ ਹੈ। ਊਸ਼ਾ ਅੰਸਲ ਤੇ ਉਸ ਦੇ ਬੇਟੇ ਨਵੀਨ ਅੰਸਲ ਤੇ ਮਾਮਲਾ ਦਰਜ ਕੀਤਾ ਗਿਆ ਹੈ। 28 ਸਾਲ ਦੀ ਲੰਬੀ ਜਾਂਚ ਤੋਂ ਬਾਅਦ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਮੁਲਜ਼ਮਾਂ ਨੇ ਧੋਖੇ ਨਾਲ ਫਿਰੋਜ਼ਪੁਰ ਦੇ ਵਿੱਚ ਸਥਿਤ ਹਵਾਈ ਫੌਜ ਦੀ ਜ਼ਮੀਨ ਵੇਚ ਦਿੱਤੀ ਸੀ। ਫਿਰੋਜ਼ਪੁਰ ਦੇ ਪਿੰਡ ਫੱਤੂਵਾਲਾ 'ਚ ਮੌਜੂਦ ਜ਼ਮੀਨ ਦਾ ਧੋਖੇ ਨਾਲ ਸੌਦਾ ਕਰ ਦਿੱਤਾ ਸੀ। 1997 ਦੇ ਵਿੱਚ 118 ਕਨਾਲ 16 ਮਰਲੇ ਜ਼ਮੀਨ ਦੀ ਵਿਕਰੀ ਹੋਈ ਸੀ। ਮੁਲਜ਼ਮਾਂ ਨੇ ਕੁਝ ਹੇਠਲੇ ਅਧਿਕਾਰੀਆਂ ਨਾਲ ਰਲ ਕੇ ਇਹ ਜ਼ਮੀਨ ਵੇਚ ਦਿੱਤੀ ਸੀ ਤੇ ਮਈ 2025 ਦੇ ਵਿੱਚ ਜਾਂਚ ਪੂਰੀ ਹੋਣ ਤੋਂ ਬਾਅਦ ਰੱਖਿਆ ਮੰਤਰਾਲੇ ਨੂੰ ਇਹ ਜ਼ਮੀਨ ਸੌਂਪੀ ਗਈ। ਵੱਡੀ ਖਬਰ ਹੈ ਕਿਉਂਕਿ ਇਸ ਜ਼ਮੀਨ ਦੀ ਜੋ ਧੋਖਾਧੜੀ ਹੋਈ ਤੇ ਹੁਣ ਉਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ।
ਜਹਾਜ਼ ਗਰਾਊਂਡ ਜਿਹੜਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੈਗਾ, ਜਾਅਲੀ ਡਾਕੂਮੈਂਟ ਤਿਆਰ ਕਰਕੇ ਸਾਡੇ ਰੈਵਨਿਊ ਦੇ ਅਫਸਰਾਂ ਨੇ ਗਰਦੌਰੀਆਂ, ਜਮ੍ਹਾਂਬੰਦੀਆਂ, ਇੰਤਕਾਲ ਇਹ ਜਲਦੀ ਤਿਆਰ ਕਰਕੇ ਤੇ ਇਹਨੂੰ ਸੇਲ ਕਰਵਾ ਲਿਆ। ਸੇਲ ਕਰਾ ਕੇ ਮੁੜ ਕੇ ਇਹਨਾਂ ਨੇ ਕੇਸ ਲੜਨੇ ਸ਼ੁਰੂ ਕਰ ਦਿੱਤੇ। ਜਦੋਂ ਕੇਸਾਂ ਦੇ ਵਿੱਚ ਇਹ ਉਲਝਦੇ ਗਏ, ਇਹਨਾਂ ਦੀ ਗੱਲ ਨਹੀਂ ਬਣੀ, ਤਾਂ ਉਹਨਾਂ ਨੇ ਆਰਮੀ ਨੇ ਦਰਖਾਸਤ ਦੇ ਦਿੱਤੀ ਡੀਸੀ ਨੂੰ। ਜਦੋਂ ਡੀਸੀ ਨੂੰ ਦਰਖਾਸਤ ਦਿੱਤੀ, ਡੀਸੀ ਨੇ ਕੱਖ ਨਹੀਂ ਕੀਤਾ ਇਹਦੇ ਵਿੱਚ। ਡੀਸੀ ਨੇ ਲਿਖਿਆ ਵੀ ਵੇਚਣ ਵਾਲਿਆਂ ਖਿਲਾਫ, ਜਿਨ੍ਹਾਂ ਨੇ ਰਕਬਾ ਵੇਚਿਆ। ਬਾਕੀਆਂ ਕੋਲ ਡੀਸੀ ਰਿਸ਼ਵਤ ਖਾ ਗਿਆ, ਪਟਵਾਰੀ ਕਾਨੂੰਗੋ ਸਾਰਿਆਂ ਕੋਲੋਂ ਮੋਟੀ ਰਿਸ਼ਵਤ ਲੈ ਕੇ ਚਲਾ ਗਿਆ। ਅੱਗੋਂ ਆ ਗਿਆ ਫਿਰ ਇਹ ਆਰਮੀ ਨੇ ਇੱਕ ਦਰਖਾਸਤ ਦਿੱਤੀ 24/2/24 ਨੂੰ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ। ਸੀਬੀਆਈ ਤੋਂ ਜਾਂਚ ਕਰਾਉਣ ਵਾਸਤੇ ਜਦੋਂ ਉਹਨੇ ਆਰਮੀ ਨੇ ਦਰਖਾਸਤ ਦਿੱਤੀ ਗਵਰਨਰ ਨੂੰ, ਗਵਰਨਰ ਤੋਂ ਦਰਖਾਸਤ ਆ ਗਈ ਥੱਲੇ ਡੀਸੀ, ਕਮਿਸ਼ਨਰ, ਐਫਸੀਆਰ ਸਾਰਿਆਂ ਕੋਲੇ, ਪਰ ਇਹਨਾਂ ਨੇ ਕੱਖ ਨਹੀਂ ਕੀਤਾ। ਜਦੋਂ ਇਹ 24/2/24 ਦੀ ਦਰਖਾਸਤ ਹੁਣ ਹਾਈ ਕੋਰਟ 'ਚ ਲੈ ਕੇ ਗਿਆ, ਜੇ ਡੀਸੀ, ਕਮਿਸ਼ਨਰ, ਐਫਸੀਆਰ ਇਹ ਅਫਸਰ ਇਸ ਦਰਖਾਸਤ ਨੂੰ ਵੇਖ ਲੈਂਦੇ ਤੇ ਅੱਜ ਆਹ ਦਿਨ ਨਹੀਂ ਸੀ ਆਉਣੇ। ਇਹ ਹੁਣ 24/2/24 ਵਾਲੀ ਐਪਲੀਕੇਸ਼ਨ ਜਿਹੜੀ ਡੀਸੀ ਨੇ ਨਹੀਂ ਦੇਖੀ, ਉਹ ਹਾਈ ਕੋਰਟ ਦੇ ਜੱਜ ਨੇ ਵੇਖੀ ਆ। ਉੱਥੋਂ ਇਹ ਉਹਨੇ ਹੁਕਮ ਕੀਤਾ ਹੁਣ ਵੀ ਇਹਨਾਂ ਨੂੰ ਸਾਰਿਆਂ ਨੂੰ ਪਾਸੇ ਕਰ ਦਿਓ, ਡੀਸੀਆਂ ਡੂਸੀਆਂ ਨੂੰ, ਪੁਲਿਸ ਨੂੰ, ਤੇ ਇਹ ਮੈਟਰ ਜਿਹੜਾ ਉਹਨੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਦੇਤਾ, ਵਿਜੀਲੈਂਸ ਵਾਲਿਆਂ ਨੂੰ ਦੇਤਾ, ਚੀਫ ਡੀਜੀਪੀ ਨੂੰ, ਵੀ ਉਹ ਸਾਰਾ ਦੇਖੇਗਾ। ਹੁਣ ਇਹ ਕੁਝ ਨਹੀਂ ਕਰਨਗੇ। ਇਹ ਫਿਰੋਜ਼ਪੁਰ ਕੈਂਟ 'ਚ ਹੈਗਾ, 15 ਕਿੱਲੇ ਰਕਬਾ ਹੈ, 118 ਕਨਾਲ 16 ਮਰਲੇ, ਲਗਭਗ 15 ਕਿੱਲੇ। ਇਹਦਾ ਮਸਲਾ ਇਹ ਹੈ ਵੀ ਇਹ ਸਾਡੀ ਲੜਾਕੂ ਹਵਾਈ ਸੈਨਾ ਦਾ ਜਹਾਜ਼ ਗਰਾਊਂਡ ਹੈ, ਜਿਹੜਾ ਇਹਨਾਂ ਨੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਵੇਚ ਦਿੱਤਾ।
ਤਾਂ ਏਅਰ ਫੋਰਸ ਦੀ ਜ਼ਮੀਨ ਸੀ, ਧੋਖਾ ਧੜੀ ਦੇ ਨਾਲ ਵਿਕੀ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਨੇ ਫਿਰੋਜ਼ਪੁਰ ਤੋਂ। ਮਨਦੀਪ, 28 ਸਾਲ ਲੱਗ ਗਏ, ਲੰਮੀ ਜਾਂਚ ਜਿਸ ਤੋਂ ਬਾਅਦ ਹੁਣ ਐਕਸ਼ਨ ਹੋਇਆ, ਕੀ ਕੁਝ ਅਪਡੇਟ ਤੇ ਕੀ ਕਾਰਵਾਈ?
ਬਿਲਕੁਲ ਰਣਵੀਰ, ਗੱਲ ਕਰੀਏ ਤਾਂ ਜੇ ਧੋਖਾਧੜੀ ਦਾ ਹੁਣ ਪੁਲਿਸ ਨੇ ਜਿਹੜਾ ਹੈ 5 ਸਾਲ ਬੀਤ ਜਾਣ ਤੋਂ ਬਾਅਦ, ਕਿਉਂਕਿ 28 ਸਾਲ ਹੋ ਗਏ ਇਹ ਜ਼ਮੀਨ ਨੂੰ ਜਿਹੜਾ ਟ੍ਰਾਂਸਫਰ ਕਰਾਏ, ਪਰ ਉਸ ਤੋਂ ਬਾਅਦ 2001 ਚ ਜਦੋਂ ਇਹ ਮਾਮਲਾ ਇੱਕ ਕਾਨੂੰਗੋ ਜਿਹੜੇ ਆ ਨਿਸ਼ਾਨ ਸਿੰਘ, ਉਹ ਜਦੋਂ ਰਿਟਾਇਰਡ ਹੁੰਦੇ ਆ ਤੇ ਉਹਨਾਂ ਵੱਲੋਂ ਇਹ ਸਾਰਾ ਮਾਮਲਾ ਜਿਹੜਾ ਉਹ ਡੀਸੀ ਫਿਰੋਜ਼ਪੁਰ ਤੇ ਐਫਸੀਆਰ ਦੇ ਪੰਜਾਬ ਦੇ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਕਿ ਇਸ ਤਰ੍ਹਾਂ ਜਿਹੜੀ ਆਰਮੀ ਦੀ ਜਿਹੜੀ ਏਅਰ ਫੋਰਸ ਦੀ ਜ਼ਮੀਨ ਹੈ ਉਸ ਨੂੰ ਕੁਝ ਅਗਿਆਤ ਲੋਕਾਂ ਨੇ ਆਪਣੇ ਨਾਮ ਤੇ ਟ੍ਰਾਂਸਫਰ ਕਰਾ ਲਿਆ।
ਜੀ
ਔਰ ਉਸ ਤੋਂ ਬਾਅਦ ਇਹ 4 ਸਾਲ ਲੱਗੇ ਇਸ ਦੀ ਕਾਰਵਾਈ ਚੱਲਦੇ ਹੋਇਆ। ਜਦੋਂ 3 ਪੰਨਿਆਂ ਦੀ ਰਿਪੋਰਟ ਡੀਸੀ ਵੱਲੋਂ, ਉਦੋਂ ਮੌਜੂਦਾ ਜਿਹੜੇ ਡੀਸੀ ਸੀ ਉਹਨਾਂ ਵੱਲੋਂ 3 ਪੰਨਿਆਂ ਦੀ ਰਿਪੋਰਟ ਬਣਾਈ ਗਈ ਔਰ ਉਸ 'ਤੇ ਦੱਸਿਆ ਗਿਆ ਕਿ ਇਹ ਕਬਜ਼ਾ ਜਿਹੜਾ ਆਰਮੀ ਕੋਲ ਹੈ, ਏਅਰ ਬੇਸ ਉਹਨਾਂ ਦੇ ਕੋਲ ਹੈ, ਕਬਜ਼ਾ ਉਹਨਾਂ ਦੇ ਕੋਲ ਹੈ।
ਜੀ
ਪਰ ਕਿਤੇ ਨਾ ਕਿਤੇ ਇਹ ਧਿਆਨ 'ਚ ਨਹੀਂ ਸੀਗਾ ਕਿ ਕੁਝ ਲੋਕਾਂ ਵੱਲੋਂ ਜਿਹੜਾ ਇਸ ਦੀ ਰਜਿਸਟਰੀ 2001 ਦੇ ਵਿੱਚ ਆਪਣੇ ਨਾਂ ਤੇ ਕਰਵਾ ਲਈ ਗਈ ਸੀ।
ਜੀ
ਔਰ ਲਗਾਤਾਰ ਜਿਹੜਾ ਇਹ ਕਾਰਵਾਈ ਦੀ ਮੰਗ ਨੂੰ ਲੈ ਕੇ ਇਹ ਨਿਸ਼ਾਨ ਸਿੰਘ ਕਾਨੂੰਗੋ ਜਿਹੜੇ ਰਿਟਾਇਰਡ ਨੇ ਉਹ ਲੱਗੇ ਰਹੇ। ਔਰ ਜਦੋਂ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਹਾਈ ਕੋਰਟ ਦੇ ਜਿਹੜੇ ਜੱਜ ਸੀ ਉਹਨਾਂ ਵੱਲੋਂ ਇਸ ਨੂੰ ਇਹਦੇ ਤੇ ਲੈਂਦੇ ਹੋਏ ਉਸ ਨੂੰ ਜਿਹੜਾ ਹੁਣ ਇਹ ਨਿਕਲ ਕੇ ਸਾਹਮਣੇ ਆਇਆ ਕਿ ਕੁਝ ਲੋਕਾਂ ਨੇ ਜਿਨ੍ਹਾਂ ਵੱਲੋਂ
ਜੀ ਠੀਕ ਹੈ ਮਨਦੀਪ, ਊਸ਼ਾ ਅੰਸਲ ਤੇ ਉਹਨਾਂ ਦਾ ਬੇਟਾ ਹੈ ਨਵੀਨ ਅੰਸਲ, ਕੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ ਅਪਡੇਟ? ਤੇ ਦੂਜਾ ਜਿਹੜੀ ਜ਼ਮੀਨ ਸੀ ਉਹ ਦੁਬਾਰਾ ਹਵਾਈ ਫੌਜ ਨੂੰ ਵਾਪਸ ਕਰ ਦਿੱਤੀ ਗਈ ਹੈ?
ਗੱਲ ਕਰੀਏ ਤੇ ਹਵਾਈ ਫੌਜ ਦੇ ਕੋਲ ਹੀ ਇਸ ਦਾ ਕਬਜ਼ਾ ਹੈ ਔਰ ਜਿਹੜਾ ਊਸ਼ਾ ਅੰਸਲ, ਉਹਨਾਂ ਦੀ ਮ੍ਰਿਤੂ ਹੋ ਚੁੱਕੀ ਹੈ ਔਰ ਉਹਨਾਂ ਦੇ ਬੇਟੇ ਦੇ ਜਿਨ੍ਹਾਂ ਦੇ ਖਿਲਾਫ FIR ਦਰਜ 28 ਤਰੀਕ ਨੂੰ ਹੀ ਕੀਤੀ ਗਈ ਹੈ ਔਰ ਜਲਦ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ, ਕਿਉਂਕਿ ਹੁਣ ਉਹ ਫਿਰੋਜ਼ਪੁਰ ਛੱਡ ਕੇ ਦਿੱਲੀ ਰਹਿ ਰਹੇ ਨੇ ਔਰ ਕਿਤੇ ਨਾ ਕਿਤੇ ਉਹ ਵੀ ਇੱਕ ਰਸੂਖਦਾਰ ਪਾਰਟੀ ਹੈ ਔਰ ਉਹਨਾਂ ਵੱਲੋਂ ਵੀ ਜਿਹੜਾ ਹਾਈ ਕੋਰਟ ਦਾ ਦਰਵਾਜ਼ਾ ਦੁਬਾਰਾ ਖੜਕਾਇਆ ਜਾ ਸਕਦਾ ਹੈ।
ਜੀ
ਔਰ ਹਾਲੇ ਤੱਕ ਦੀ ਗੱਲ ਕਰੀਏ ਤੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ।
ਠੀਕ ਹੈ, ਬਹੁਤ ਧੰਨਵਾਦ ਮਨਦੀਪ ਇਸ ਪੂਰੀ ਅਪਡੇਟ ਦੇ ਲਈ। ਮਨਦੀਪ ਕੁਮਾਰ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹੁਣ ਪਰਚਾ ਜ਼ਰੂਰ ਹੋਇਆ ਹੈ, FIR ਜ਼ਰੂਰ ਹੋਈ ਹੈ, ਪਰ ਊਸ਼ਾ ਅੰਸਲ ਦਾ ਦੇਹਾਂਤ ਹੋ ਚੁੱਕਿਆ ਹੈ। ਉਹਨਾਂ ਦਾ ਬੇਟਾ ਵੀ ਦਿੱਲੀ 'ਚ ਰਹਿੰਦਾ ਹੈ। ਪੁਲਿਸ ਹੁਣ ਛਾਪੇਮਾਰੀ ਕਰ ਰਹੀ ਹੈ। ਤੇ 28 ਸਾਲ ਬਾਅਦ ਏਅਰ ਫੋਰਸ ਨੂੰ ਜ਼ਮੀਨ ਤਾਂ ਵਾਪਸ ਕਰ ਦਿੱਤੀ ਗਈ ਹੈ ਤੇ ਹੁਣ FIR ਹੋਈ ਹੈ। ਫਿਰੋਜ਼ਪੁਰ ਦੇ ਵਿੱਚ ਏਅਰ ਫੋਰਸ ਦੀ ਜ਼ਮੀਨ ਦੇ ਧੋਖਾਧੜੀ ਨਾਲ ਵਿਕਰੀ ਮਾਮਲੇ 'ਚ ਐਕਸ਼ਨ ਹੋਇਆ। ਫਿਰੋਜ਼ਪੁਰ ਪੁਲਿਸ ਨੇ ਮੁਲਜ਼ਮ ਮਾਂ ਬੇਟੇ ਤੇ FIR ਦਰਜ ਕਰ ਲਈ ਹੈ। ਦਰਅਸਲ ਇਲਜ਼ਾਮ ਇਹ ਨੇ ਕਿ ਏਅਰ ਫੋਰਸ ਦੀ ਜ਼ਮੀਨ ਸੀ ਤੇ ਧੋਖਾਧੜੀ ਦੇ ਨਾਲ ਇਸ ਦੀ ਵਿਕਰੀ ਕਰ ਦਿੱਤੀ ਗਈ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਲੈ ਲਿਆ ਗਿਆ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਮੁਲਜ਼ਮ ਮਾਂ ਪੁੱਤ ਤੇ FIR ਦਰਜ ਕੀਤੀ ਗਈ ਹੈ। ਊਸ਼ਾ ਅੰਸਲ ਤੇ ਉਸ ਦੇ ਬੇਟੇ ਨਵੀਨ ਅੰਸਲ ਤੇ ਮਾਮਲਾ ਦਰਜ ਕੀਤਾ ਗਿਆ ਹੈ। 28 ਸਾਲ ਦੀ ਲੰਬੀ ਜਾਂਚ ਤੋਂ ਬਾਅਦ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਮੁਲਜ਼ਮਾਂ ਨੇ ਧੋਖੇ ਨਾਲ ਫਿਰੋਜ਼ਪੁਰ ਦੇ ਵਿੱਚ ਸਥਿਤ ਹਵਾਈ ਫੌਜ ਦੀ ਜ਼ਮੀਨ ਵੇਚ ਦਿੱਤੀ ਸੀ। ਫਿਰੋਜ਼ਪੁਰ ਦੇ ਪਿੰਡ ਫੱਤੂਵਾਲਾ 'ਚ ਮੌਜੂਦ ਜ਼ਮੀਨ ਦਾ ਧੋਖੇ ਨਾਲ ਸੌਦਾ ਕਰ ਦਿੱਤਾ ਸੀ। 1997 ਦੇ ਵਿੱਚ 118 ਕਨਾਲ 16 ਮਰਲੇ ਜ਼ਮੀਨ ਦੀ ਵਿਕਰੀ ਹੋਈ ਸੀ। ਮੁਲਜ਼ਮਾਂ ਨੇ ਕੁਝ ਹੇਠਲੇ ਅਧਿਕਾਰੀਆਂ ਨਾਲ ਰਲ ਕੇ ਇਹ ਜ਼ਮੀਨ ਵੇਚ ਦਿੱਤੀ ਸੀ ਤੇ ਮਈ 2025 ਦੇ ਵਿੱਚ ਜਾਂਚ ਪੂਰੀ ਹੋਣ ਤੋਂ ਬਾਅਦ ਰੱਖਿਆ ਮੰਤਰਾਲੇ ਨੂੰ ਇਹ ਜ਼ਮੀਨ ਸੌਂਪੀ ਗਈ। ਵੱਡੀ ਖਬਰ ਹੈ ਕਿਉਂਕਿ ਇਸ ਜ਼ਮੀਨ ਦੀ ਜੋ ਧੋਖਾਧੜੀ ਹੋਈ ਤੇ ਹੁਣ ਉਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ।
ਜਹਾਜ਼ ਗਰਾਊਂਡ ਜਿਹੜਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੈਗਾ, ਜਾਅਲੀ ਡਾਕੂਮੈਂਟ ਤਿਆਰ ਕਰਕੇ ਸਾਡੇ ਰੈਵਨਿਊ ਦੇ ਅਫਸਰਾਂ ਨੇ ਗਰਦੌਰੀਆਂ, ਜਮ੍ਹਾਂਬੰਦੀਆਂ, ਇੰਤਕਾਲ ਇਹ ਜਾਅਲੀ ਤਿਆਰ ਕਰਕੇ ਤੇ ਇਹਨੂੰ ਸੇਲ ਕਰਵਾ ਲਿਆ। ਸੇਲ ਕਰਾ ਕੇ ਮੁੜ ਕੇ ਇਹਨਾਂ ਨੇ ਕੇਸ ਲੜਨੇ ਸ਼ੁਰੂ ਕਰ ਦਿੱਤੇ। ਜਦੋਂ ਕੇਸਾਂ ਦੇ ਵਿੱਚ ਇਹ ਉਲਝਦੇ ਗਏ, ਇਹਨਾਂ ਦੀ ਗੱਲ ਨਹੀਂ ਬਣੀ, ਤਾਂ ਉਹਨਾਂ ਨੇ ਆਰਮੀ ਨੇ ਦਰਖਾਸਤ ਦੇ ਦਿੱਤੀ ਡੀਸੀ ਨੂੰ। ਜਦੋਂ ਡੀਸੀ ਨੂੰ ਦਰਖਾਸਤ ਦਿੱਤੀ, ਡੀਸੀ ਨੇ ਕੱਖ ਨਹੀਂ ਕੀਤਾ ਇਹਦੇ ਵਿੱਚ। ਡੀਸੀ ਨੇ ਲਿਖਿਆ ਵੀ ਵੇਚਣ ਵਾਲਿਆਂ ਖਿਲਾਫ, ਜਿਨ੍ਹਾਂ ਨੇ ਰਕਬਾ ਵੇਚਿਆ। ਬਾਕੀਆਂ ਕੋਲ ਡੀਸੀ ਰਿਸ਼ਵਤ ਖਾ ਗਿਆ, ਪਟਵਾਰੀ ਕਾਨੂੰਗੋ ਸਾਰਿਆਂ ਕੋਲੋਂ ਮੋਟੀ ਰਿਸ਼ਵਤ ਲੈ ਕੇ ਚਲਾ ਗਿਆ। ਅੱਗੋਂ ਆ ਗਿਆ ਫਿਰ ਇਹ ਆਰਮੀ ਨੇ ਇੱਕ ਦਰਖਾਸਤ ਦਿੱਤੀ 24/2/24 ਨੂੰ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ। ਸੀਬੀਆਈ ਤੋਂ ਜਾਂਚ ਕਰਾਉਣ ਵਾਸਤੇ ਜਦੋਂ ਉਹਨੇ ਆਰਮੀ ਨੇ ਦਰਖਾਸਤ ਦਿੱਤੀ ਗਵਰਨਰ ਨੂੰ, ਗਵਰਨਰ ਤੋਂ ਦਰਖਾਸਤ ਆ ਗਈ ਥੱਲੇ ਡੀਸੀ, ਕਮਿਸ਼ਨਰ, ਐਫਸੀਆਰ ਸਾਰਿਆਂ ਕੋਲੇ, ਪਰ ਇਹਨਾਂ ਨੇ ਕੱਖ ਨਹੀਂ ਕੀਤਾ। ਜਦੋਂ ਇਹ 24/2/24 ਦੀ ਦਰਖਾਸਤ ਹੁਣ ਹਾਈ ਕੋਰਟ 'ਚ ਲੈ ਕੇ ਗਿਆ, ਜੇ ਡੀਸੀ, ਕਮਿਸ਼ਨਰ, ਐਫਸੀਆਰ ਇਹ ਅਫਸਰ ਇਸ ਦਰਖਾਸਤ ਨੂੰ ਵੇਖ ਲੈਂਦੇ ਤੇ ਅੱਜ ਆਹ ਦਿਨ ਨਹੀਂ ਸੀ ਆਉਣੇ। ਇਹ ਹੁਣ 24/2/24 ਵਾਲੀ ਐਪਲੀਕੇਸ਼ਨ ਜਿਹੜੀ ਡੀਸੀ ਨੇ ਨਹੀਂ ਦੇਖੀ, ਉਹ ਹਾਈ ਕੋਰਟ ਦੇ ਜੱਜ ਨੇ ਵੇਖੀ ਆ। ਉੱਥੋਂ ਇਹ ਉਹਨੇ ਹੁਕਮ ਕੀਤਾ ਹੁਣ ਵੀ ਇਹਨਾਂ ਨੂੰ ਸਾਰਿਆਂ ਨੂੰ ਪਾਸੇ ਕਰ ਦਿਓ, ਡੀਸੀਆਂ ਡੂਸੀਆਂ ਨੂੰ, ਪੁਲਿਸ ਨੂੰ, ਤੇ ਇਹ ਮੈਟਰ ਜਿਹੜਾ ਉਹਨੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਦੇਤਾ, ਵਿਜੀਲੈਂਸ ਵਾਲਿਆਂ ਨੂੰ ਦੇ ਦਿੱਤਾ, ਡੀਜੀਪੀ ਨੂੰ, ਵੀ ਉਹ ਸਾਰਾ ਦੇਖੇਗਾ, ਹੁਣ ਇਹ ਕੁਝ ਨਹੀਂ ਕਰਨਗੇ। ਇਹ ਫਿਰੋਜ਼ਪੁਰ ਕੈਂਟ 'ਚ ਹੈਗਾ, 15 ਕਿੱਲੇ ਰਕਬਾ ਹੈ, 118 ਕਨਾਲ 16 ਮਰਲੇ, ਲਗਭਗ 15 ਕਿੱਲੇ। ਇਹਦਾ ਮਸਲਾ ਇਹ ਹੈ ਵੀ ਇਹ ਸਾਡੀ ਲੜਾਕੂ ਹਵਾਈ ਸੈਨਾ ਦਾ ਜਹਾਜ਼ ਗਰਾਊਂਡ ਹੈ, ਜਿਹੜਾ ਇਹਨਾਂ ਨੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਵੇਚ ਦਿੱਤਾ।
ਤਾਂ ਏਅਰ ਫੋਰਸ ਦੀ ਜ਼ਮੀਨ ਸੀ ਧੋਖਾ ਧੜੀ ਦੇ ਨਾਲ ਵਿਕੀ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਨੇ ਫਿਰੋਜ਼ਪੁਰ ਤੋਂ। ਮਨਦੀਪ, 28 ਸਾਲ ਲੱਗ ਗਏ, ਲੰਮੀ ਜਾਂਚ ਜਿਸ ਤੋਂ ਬਾਅਦ ਹੁਣ ਐਕਸ਼ਨ ਹੋਇਆ, ਕੀ ਕੁਝ ਅਪਡੇਟ ਤੇ ਕੀ ਕਾਰਵਾਈ?
ਬਿਲਕੁਲ ਰਣਬੀਰ, ਗੱਲ ਕਰੀਏ ਤਾਂ ਜੇ ਧੋਖਾਧੜੀ ਦਾ ਹੁਣ ਪੁਲਿਸ ਨੇ ਜਿਹੜਾ ਹੈ 5 ਸਾਲ ਬੀਤ ਜਾਣ ਤੋਂ ਬਾਅਦ, ਕਿਉਂਕਿ 28 ਸਾਲ ਹੋ ਗਏ ਇਹ ਜ਼ਮੀਨ ਨੂੰ ਜਿਹੜਾ ਟ੍ਰਾਂਸਫਰ ਕਰਾਏ, ਪਰ ਉਸ ਤੋਂ ਬਾਅਦ 2001 ਚ ਜਦੋਂ ਇਹ ਮਾਮਲਾ ਇੱਕ ਕਾਨੂੰਗੋ ਜਿਹੜੇ ਆ ਨਿਸ਼ਾਨ ਸਿੰਘ, ਉਹ ਜਦੋਂ ਰਿਟਾਇਰਡ ਹੁੰਦੇ ਆ ਤੇ ਉਹਨਾਂ ਵੱਲੋਂ ਇਹ ਸਾਰਾ ਮਾਮਲਾ ਜਿਹੜਾ ਉਹ ਡੀਸੀ ਫਿਰੋਜ਼ਪੁਰ ਤੇ ਐਫਸੀ ਦੇ ਪੰਜਾਬ ਦੇ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਕਿ ਇਸ ਤਰ੍ਹਾਂ ਜਿਹੜੀ ਆਰਮੀ ਦੀ ਜਿਹੜੀ ਏਅਰ ਫੋਰਸ ਦੀ ਜ਼ਮੀਨ ਹੈ ਉਸ ਨੂੰ ਕੁਝ ਅਗਿਆਤ ਲੋਕਾਂ ਨੇ ਆਪਣੇ ਨਾਮ ਤੇ ਟ੍ਰਾਂਸਫਰ ਕਰਾ ਲਿਆ।
ਜੀ
ਔਰ ਉਸ ਤੋਂ ਬਾਅਦ ਇਹ 4 ਸਾਲ ਲੱਗੇ ਇਸ ਦੀ ਕਾਰਵਾਈ ਚੱਲਦੇ ਹੋਇਆ। ਜਦੋਂ 3 ਪੰਨਿਆਂ ਦੀ ਰਿਪੋਰਟ ਡੀਸੀ ਵੱਲੋਂ, ਉਦੋਂ ਮੌਜੂਦਾ ਜਿਹੜੇ ਡੀਸੀ ਸੀ ਉਹਨਾਂ ਵੱਲੋਂ 3 ਪੰਨਿਆਂ ਦੀ ਰਿਪੋਰਟ ਬਣਾਈ ਗਈ ਔਰ ਉਸ 'ਚ ਦੱਸਿਆ ਗਿਆ ਕਿ ਇਹ ਕਬਜ਼ਾ ਜਿਹੜਾ ਆਰਮੀ ਕੋਲ ਹੈ, ਏਅਰ ਬੇਸ ਉਹਨਾਂ ਦੇ ਕੋਲ ਹੈ, ਕਬਜ਼ਾ ਉਹਨਾਂ ਦੇ ਕੋਲ ਹੈ।
ਜੀ
ਪਰ ਕਿਤੇ ਨਾ ਕਿਤੇ ਇਹ ਧਿਆਨ 'ਚ ਨਹੀਂ ਸੀਗਾ ਕਿ ਕੁਝ ਲੋਕਾਂ ਵੱਲੋਂ ਜਿਹੜਾ ਇਸ ਦੀ ਰਜਿਸਟਰੀ 2001 ਦੇ ਵਿੱਚ ਆਪਣੇ ਨਾਂ ਤੇ ਕਰਵਾ ਲਈ ਗਈ ਸੀ।
ਜੀ
ਔਰ ਲਗਾਤਾਰ ਜਿਹੜਾ ਇਹ ਕਾਰਵਾਈ ਦੀ ਮੰਗ ਨੂੰ ਲੈ ਕੇ ਇਹ ਨਿਸ਼ਾਨ ਸਿੰਘ ਕਾਨੂੰਗੋ ਜਿਹੜੇ ਰਿਟਾਇਰਡ ਨੇ ਉਹ ਲੱਗੇ ਰਹੇ ਔਰ ਜਦੋਂ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਹਾਈ ਕੋਰਟ ਦੇ ਜਿਹੜੇ ਜੱਜ ਸੀ ਉਹਨਾਂ ਵੱਲੋਂ ਇਸ ਨੂੰ ਇਹਦੇ ਤੇ ਲੈਂਦੇ ਹੋਏ ਉਸ ਨੂੰ ਜਿਹੜਾ ਹੁਣ ਇਹ ਨਿਕਲ ਕੇ ਸਾਹਮਣੇ ਆਇਆ ਕਿ ਕੁਝ ਲੋਕਾਂ ਨੇ ਜਿਨ੍ਹਾਂ ਵੱਲੋਂ
ਜੀ ਠੀਕ ਹੈ ਮਨਦੀਪ, ਊਸ਼ਾ ਅੰਸਲ ਤੇ ਉਹਨਾਂ ਦਾ ਬੇਟਾ ਹੈ ਨਵੀਨ ਅੰਸਲ, ਕੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ ਅਪਡੇਟ? ਤੇ ਦੂਜਾ ਜਿਹੜੀ ਜ਼ਮੀਨ ਸੀ ਉਹ ਦੁਬਾਰਾ ਹਵਾਈ ਫੌਜ ਨੂੰ ਵਾਪਸ ਕਰ ਦਿੱਤੀ ਗਈ ਹੈ?
ਗੱਲ ਕਰੀਏ ਤੇ ਹਵਾਈ ਫੌਜ ਦੇ ਕੋਲ ਹੀ ਇਸ ਦਾ ਕਬਜ਼ਾ ਹੈ ਔਰ ਜਿਹੜਾ ਊਸ਼ਾ ਅੰਸਲ ਉਹਨਾਂ ਦੀ ਮ੍ਰਿਤੂ ਹੋ ਚੁੱਕੀ ਹੈ ਔਰ ਉਹਨਾਂ ਦੇ ਬੇਟੇ ਦੇ ਜਿਨ੍ਹਾਂ ਦੇ ਖਿਲਾਫ FIR ਦਰਜ 28 ਤਰੀਕ ਨੂੰ ਹੀ ਕੀਤੀ ਗਈ ਹੈ ਔਰ ਜਲਦ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ, ਕਿਉਂਕਿ ਹੁਣ ਉਹ ਫਿਰੋਜ਼ਪੁਰ ਛੱਡ ਕੇ ਦਿੱਲੀ ਰਹਿ ਰਹੇ ਨੇ ਔਰ ਕਿਤੇ ਨਾ ਕਿਤੇ ਉਹ ਵੀ ਇੱਕ ਰਸੂਖਦਾਰ ਪਾਰਟੀ ਹੈ ਔਰ ਉਹਨਾਂ ਵੱਲੋਂ ਵੀ ਜਿਹੜਾ ਹਾਈ ਕੋਰਟ ਦਾ ਦਰਵਾਜ਼ਾ ਦੁਬਾਰਾ ਖੜਕਾਇਆ ਜਾ ਸਕਦਾ ਹੈ।
ਜੀ
ਔਰ ਹਾਲੇ ਤੱਕ ਦੀ ਗੱਲ ਕਰੀਏ ਤੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ
ਠੀਕ ਹੈ, ਬਹੁਤ ਧੰਨਵਾਦ ਮਨਦੀਪ ਇਸ ਪੂਰੀ ਅਪਡੇਟ ਦੇ ਲਈ। ਮਨਦੀਪ ਕੁਮਾਰ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹੁਣ ਪਰਚਾ ਜ਼ਰੂਰ ਹੋਇਆ ਹੈ, FIR ਜ਼ਰੂਰ ਹੋਈ ਹੈ, ਪਰ ਊਸ਼ਾ ਅੰਸਲ ਦਾ ਦੇਹਾਂਤ ਹੋ ਚੁੱਕਿਆ ਹੈ, ਉਹਨਾਂ ਦਾ ਬੇਟਾ ਵੀ ਦਿੱਲੀ 'ਚ ਰਹਿੰਦਾ ਹੈ, ਪੁਲਿਸ ਹੁਣ ਛਾਪੇਮਾਰੀ ਕਰ ਰਹੀ ਹੈ। ਤੇ 28 ਸਾਲ ਬਾਅਦ ਏਅਰ ਫੋਰਸ ਨੂੰ ਜ਼ਮੀਨ ਤਾਂ ਵਾਪਸ ਕਰ ਦਿੱਤੀ ਗਈ ਹੈ ਤੇ ਹੁਣ FIR ਹੋਈ ਹੈ। ਫਿਰੋਜ਼ਪੁਰ ਦੇ ਵਿੱਚ ਏਅਰ ਫੋਰਸ ਦੀ ਜ਼ਮੀਨ ਦੇ ਧੋਖਾਧੜੀ ਨਾਲ ਵਿਕਰੀ ਮਾਮਲੇ 'ਚ ਐਕਸ਼ਨ ਹੋਇਆ। ਫਿਰੋਜ਼ਪੁਰ ਪੁਲਿਸ ਨੇ ਮੁਲਜ਼ਮ ਮਾਂ ਬੇਟੇ ਤੇ FIR ਦਰਜ ਕਰ ਲਈ ਹੈ। ਦਰਅਸਲ ਇਲਜ਼ਾਮ ਇਹ ਨੇ ਕਿ ਏਅਰ ਫੋਰਸ ਦੀ ਜ਼ਮੀਨ ਸੀ ਤੇ ਧੋਖਾਧੜੀ ਦੇ ਨਾਲ ਇਸ ਦੀ ਵਿਕਰੀ ਕਰ ਦਿੱਤੀ ਗਈ ਸੀ ਤੇ ਹੁਣ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਲੈ ਲਿਆ ਗਿਆ। ਫਿਰੋਜ਼ਪੁਰ ਪੁਲਿਸ ਦੇ ਵੱਲੋਂ ਮੁਲਜ਼ਮ ਮਾਂ ਪੁੱਤ ਤੇ FIR ਦਰਜ ਕੀਤੀ ਗਈ ਹੈ। ਊਸ਼ਾ ਅੰਸਲ ਤੇ ਉਸਦੇ ਬੇਟੇ ਨਵੀਨ ਅੰਸਲ ਤੇ ਮਾਮਲਾ ਦਰਜ ਕੀਤਾ ਗਿਆ ਹੈ। 28 ਸਾਲ ਦੀ ਲੰਬੀ ਜਾਂਚ ਤੋਂ ਬਾਅਦ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ। ਮੁਲਜ਼ਮਾਂ ਨੇ ਧੋਖੇ ਨਾਲ ਫਿਰੋਜ਼ਪੁਰ ਦੇ ਵਿੱਚ ਸਥਿਤ ਹਵਾਈ ਫੌਜ ਦੀ ਜ਼ਮੀਨ ਵੇਚ ਦਿੱਤੀ ਸੀ। ਫਿਰੋਜ਼ਪੁਰ ਦੇ ਪਿੰਡ ਫੱਤੂਵਾਲਾ 'ਚ ਮੌਜੂਦ ਜ਼ਮੀਨ ਦਾ ਧੋਖੇ ਨਾਲ ਸੌਦਾ ਕਰ ਦਿੱਤਾ ਸੀ। 1997 ਦੇ ਵਿੱਚ 118 ਕਨਾਲ 16 ਮਰਲੇ ਜ਼ਮੀਨ ਦੀ ਵਿਕਰੀ ਹੋਈ ਸੀ। ਮੁਲਜ਼ਮਾਂ ਨੇ ਕੁਝ ਹੇਠਲੇ ਅਧਿਕਾਰੀਆਂ ਨਾਲ ਰਲ ਕੇ ਇਹ ਜ਼ਮੀਨ ਵੇਚ ਦਿੱਤੀ ਸੀ ਤੇ ਮਈ 2025 ਦੇ ਵਿੱਚ ਜਾਂਚ ਪੂਰੀ ਹੋਣ ਤੋਂ ਬਾਅਦ ਰੱਖਿਆ ਮੰਤਰਾਲੇ ਨੂੰ ਇਹ ਜ਼ਮੀਨ ਸੌਂਪੀ ਗਈ। ਵੱਡੀ ਖਬਰ ਹੈ ਕਿਉਂਕਿ ਇਸ ਜ਼ਮੀਨ ਦੀ ਜੋ ਧੋਖਾਧੜੀ ਹੋਈ ਤੇ ਹੁਣ ਉਸ ਮਾਮਲੇ ਦੇ ਵਿੱਚ ਐਕਸ਼ਨ ਹੋਇਆ ਹੈ।
ਜਹਾਜ਼ ਗਰਾਊਂਡ ਜਿਹੜਾ ਫਿਰੋਜ਼ਪੁਰ ਕੈਂਟ ਦੇ ਵਿੱਚ ਹੈਗਾ, ਜਾਅਲੀ ਡਾਕੂਮੈਂਟ ਤਿਆਰ ਕਰਕੇ ਸਾਡੇ ਰੈਵਨਿਊ ਦੇ ਅਫਸਰਾਂ ਨੇ ਗਰਦੌਰੀਆਂ, ਜਮ੍ਹਾਂਬੰਦੀਆਂ, ਇੰਤਕਾਲ ਇਹ ਜਾਅਲੀ ਤਿਆਰ ਕਰਕੇ ਤੇ ਇਹਨੂੰ ਸੇਲ ਕਰਵਾ ਲਿਆ। ਸੇਲ ਕਰਾ ਕੇ ਮੁੜ ਕੇ ਇਹਨਾਂ ਨੇ ਕੇਸ ਲੜਨੇ ਸ਼ੁਰੂ ਕਰ ਦਿੱਤੇ। ਜਦੋਂ ਕੇਸਾਂ ਦੇ ਵਿੱਚ ਇਹ ਉਲਝਦੇ ਗਏ, ਇਹਨਾਂ ਦੀ ਗੱਲ ਨਹੀਂ ਬਣੀ, ਤਾਂ ਉਹਨਾਂ ਨੇ ਆਰਮੀ ਨੇ ਦਰਖਾਸਤ ਦੇ ਦਿੱਤੀ ਡੀਸੀ ਨੂੰ। ਜਦੋਂ ਡੀਸੀ ਨੂੰ ਦਰਖਾਸਤ ਦਿੱਤੀ, ਡੀਸੀ ਨੇ ਕੱਖ ਨਹੀਂ ਕੀਤਾ ਇਹਦੇ ਵਿੱਚ। ਡੀਸੀ ਨੇ ਲਿਖਿਆ ਵੀ ਵੇਚਣ ਵਾਲਿਆਂ ਖਿਲਾਫ, ਜਿਨ੍ਹਾਂ ਨੇ ਰਕਬਾ ਵੇਚਿਆ। ਬਾਕੀਆਂ ਕੋਲ ਡੀਸੀ ਰਿਸ਼ਵਤ ਖਾ ਗਿਆ, ਪਟਵਾਰੀ ਕਾਨੂੰਗੋ ਸਾਰਿਆਂ ਕੋਲੋਂ ਮੋਟੀ ਰਿਸ਼ਵਤ ਲੈ ਕੇ ਚਲਾ ਗਿਆ। ਅੱਗੋਂ ਆ ਗਿਆ ਫਿਰ ਇਹ ਆਰਮੀ ਨੇ ਇੱਕ ਦਰਖਾਸਤ ਦਿੱਤੀ 24/2/24 ਨੂੰ ਵੀ ਇਹਦੀ ਜਿਹੜੀ ਜਾਂਚ ਹੈ ਸੀਬੀਆਈ ਤੋਂ ਕਰਾਈ ਜਾਵੇ। ਸੀਬੀਆਈ ਤੋਂ ਜਾਂਚ ਕਰਾਉਣ ਵਾਸਤੇ ਜਦੋਂ ਉਹਨੇ ਆਰਮੀ ਨੇ ਦਰਖਾਸਤ ਦਿੱਤੀ ਗਵਰਨਰ ਨੂੰ, ਗਵਰਨਰ ਤੋਂ ਦਰਖਾਸਤ ਆ ਗਈ ਥੱਲੇ ਡੀਸੀ, ਕਮਿਸ਼ਨਰ, ਐਫਸੀਆਰ ਸਾਰਿਆਂ ਕੋਲੇ, ਪਰ ਇਹਨਾਂ ਨੇ ਕੱਖ ਨਹੀਂ ਕੀਤਾ। ਜਦੋਂ ਇਹ 24/2/24 ਦੀ ਦਰਖਾਸਤ ਹੁਣ ਹਾਈ ਕੋਰਟ 'ਚ ਲੈ ਕੇ ਗਿਆ, ਜੇ ਡੀਸੀ, ਕਮਿਸ਼ਨਰ, ਐਫਸੀਆਰ ਇਹ ਅਫਸਰ ਇਸ ਦਰਖਾਸਤ ਨੂੰ ਵੇਖ ਲੈਂਦੇ ਤੇ ਅੱਜ ਆਹ ਦਿਨ ਨਹੀਂ ਸੀ ਆਉਣੇ। ਇਹ ਹੁਣ 24/2/24 ਵਾਲੀ ਐਪਲੀਕੇਸ਼ਨ ਜਿਹੜੀ ਡੀਸੀ ਨੇ ਨਹੀਂ ਦੇਖੀ, ਉਹ ਹਾਈ ਕੋਰਟ ਦੇ ਜੱਜ ਨੇ ਵੇਖੀ ਆ। ਉੱਥੋਂ ਇਹ ਉਹਨੇ ਹੁਕਮ ਕੀਤਾ ਹੁਣ ਵੀ ਇਹਨਾਂ ਨੂੰ ਸਾਰਿਆਂ ਨੂੰ ਪਾਸੇ ਕਰ ਦਿਓ, ਡੀਸੀਆਂ ਡੂਸੀਆਂ ਨੂੰ, ਪੁਲਿਸ ਨੂੰ, ਤੇ ਇਹ ਮੈਟਰ ਜਿਹੜਾ ਉਹਨੇ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਨੂੰ ਦੇਤਾ, ਵਿਜੀਲੈਂਸ ਵਾਲਿਆਂ ਨੂੰ ਦੇਤਾ, ਚੀਫ ਡੀਜੀਪੀ ਨੂੰ, ਵੀ ਉਹ ਸਾਰਾ ਦੇਖੇਗਾ, ਹੁਣ ਇਹ ਕੁਝ ਨਹੀਂ ਕਰਨਗੇ। ਇਹ ਫਿਰੋਜ਼ਪੁਰ ਕੈਂਟ 'ਚ ਹੈਗਾ, 15 ਕਿੱਲੇ ਰਕਬਾ ਹੈ, 118 ਕਨਾਲ 16 ਮਰਲੇ, ਲਗਭਗ 15 ਕਿੱਲੇ। ਇਹਦਾ ਮਸਲਾ ਇਹ ਹੈ ਵੀ ਇਹ ਸਾਡੀ ਲੜਾਕੂ ਹਵਾਈ ਸੈਨਾ ਦਾ ਜਹਾਜ਼ ਗਰਾਊਂਡ ਹੈ, ਜਿਹੜਾ ਇਹਨਾਂ ਨੇ ਅਫਸਰਾਂ ਨੇ ਮਿਲੀ ਭੁਗਤ ਕਰਕੇ ਵੇਚ ਦਿੱਤਾ।
ਤਾਂ ਏਅਰ ਫੋਰਸ ਦੀ ਜ਼ਮੀਨ ਸੀ ਧੋਖਾ ਧੜੀ ਦੇ ਨਾਲ ਵਿਕੀ। ਤੇ ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨਦੀਪ ਕੁਮਾਰ ਜੁੜੇ ਨੇ ਫਿਰੋਜ਼ਪੁਰ ਤੋਂ। ਮਨਦੀਪ, 28 ਸਾਲ ਲੱਗ ਗਏ, ਲੰਮੀ ਜਾਂਚ ਜਿਸ ਤੋਂ ਬਾਅਦ ਹੁਣ ਐਕਸ਼ਨ ਹੋਇਆ, ਕੀ ਕੁਝ ਅਪਡੇਟ ਤੇ ਕੀ ਕਾਰਵਾਈ?
ਬਿਲਕੁਲ ਰਣਵੀਰ, ਗੱਲ ਕਰੀਏ ਤਾਂ ਜੇ ਧੋਖਾਧੜੀ ਦਾ ਹੁਣ ਪੁਲਿਸ ਨੇ ਜਿਹੜਾ ਹੈ 5 ਸਾਲ ਬੀਤ ਜਾਣ ਤੋਂ ਬਾਅਦ, ਕਿਉਂਕਿ 28 ਸਾਲ ਹੋ ਗਏ ਇਹ ਜ਼ਮੀਨ ਨੂੰ ਜਿਹੜਾ ਟ੍ਰਾਂਸਫਰ ਕਰਾਏ, ਪਰ ਉਸ ਤੋਂ ਬਾਅਦ 2001 ਚ ਜਦੋਂ ਇਹ ਮਾਮਲਾ ਇੱਕ ਕਾਨੂੰਗੋ ਜਿਹੜੇ ਆ ਨਿਸ਼ਾਨ ਸਿੰਘ, ਉਹ ਜਦੋਂ ਰਿਟਾਇਰਡ ਹੁੰਦੇ ਆ ਤੇ ਉਹਨਾਂ ਵੱਲੋਂ ਇਹ ਸਾਰਾ ਮਾਮਲਾ ਜਿਹੜਾ ਉਹ ਡੀਸੀ ਫਿਰੋਜ਼ਪੁਰ ਤੇ ਐਫਸੀਆਰ ਦੇ ਪੰਜਾਬ ਦੇ ਉਹਨਾਂ ਦੇ ਧਿਆਨ 'ਚ ਲਿਆਂਦਾ ਗਿਆ ਕਿ ਇਸ ਤਰ੍ਹਾਂ ਜਿਹੜੀ ਆਰਮੀ ਦੀ ਜਿਹੜੀ ਏਅਰ ਫੋਰਸ ਦੀ ਜ਼ਮੀਨ ਹੈ ਉਸ ਨੂੰ ਕੁਝ ਅਗਿਆਤ ਲੋਕਾਂ ਨੇ ਆਪਣੇ ਨਾਮ ਤੇ ਟ੍ਰਾਂਸਫਰ ਕਰਾ ਲਿਆ।
ਜੀ
ਔਰ ਉਸ ਤੋਂ ਬਾਅਦ ਇਹ 4 ਸਾਲ ਲੱਗੇ ਇਸ ਦੀ ਕਾਰਵਾਈ ਚੱਲਦੇ ਹੋਇਆ ਜਦੋਂ 3 ਪੰਨਿਆਂ ਦੀ ਰਿਪੋਰਟ ਡੀਸੀ ਵੱਲੋਂ, ਉਦੋਂ ਮੌਜੂਦਾ ਜਿਹੜੇ ਡੀਸੀ ਸੀ ਉਹਨਾਂ ਵੱਲੋਂ 3 ਪੰਨਿਆਂ ਦੀ ਰਿਪੋਰਟ ਬਣਾਈ ਗਈ ਔਰ ਉਸ ਦੱਸਿਆ ਗਿਆ ਕਿ ਇਹ ਕਬਜ਼ਾ ਜਿਹੜਾ ਹੈ ਆਰਮੀ ਕੋਲ ਹੈ, ਏਅਰ ਬੇਸ ਉਹਨਾਂ ਦੇ ਕੋਲ ਹੈ, ਕਬਜ਼ਾ ਉਹਨਾਂ ਦੇ ਕੋਲ ਹੈ।
ਜੀ
ਪਰ ਕਿਤੇ ਨਾ ਕਿਤੇ ਇਹ ਧਿਆਨ 'ਚ ਨਹੀਂ ਸੀਗਾ ਕਿ ਕੁਝ ਲੋਕਾਂ ਵੱਲੋਂ ਜਿਹੜਾ ਇਸ ਦੀ ਰਜਿਸਟਰੀ 2001 ਦੇ ਵਿੱਚ ਆਪਣੇ ਨਾਂ ਤੇ ਕਰਵਾ ਲਈ ਗਈ ਸੀ।
ਜੀ
ਔਰ ਲਗਾਤਾਰ ਜਿਹੜਾ ਇਹ ਕਾਰਵਾਈ ਦੀ ਮੰਗ ਨੂੰ ਲੈ ਕੇ ਇਹ ਨਿਸ਼ਾਨ ਸਿੰਘ ਕਾਨੂੰਗੋ ਜਿਹੜੇ ਰਿਟਾਇਰਡ ਨੇ ਉਹ ਲੱਗੇ ਰਹੇ ਔਰ ਜਦੋਂ ਉਹਨਾਂ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਹਾਈ ਕੋਰਟ ਦੇ ਜਿਹੜੇ ਜੱਜ ਸੀ ਉਹਨਾਂ ਵੱਲੋਂ ਇਸ ਨੂੰ ਇਹਦੇ ਤੇ ਲੈਂਦੇ ਹੋਏ ਉਸ ਨੂੰ ਜਿਹੜਾ ਹੁਣ ਇਹ ਨਿਕਲ ਕੇ ਸਾਹਮਣੇ ਆਇਆ ਕਿ ਕੁਝ ਲੋਕਾਂ ਨੇ ਜਿਨ੍ਹਾਂ ਵੱਲੋਂ
ਜੀ ਠੀਕ ਹੈ ਮਨਦੀਪ, ਊਸ਼ਾ ਅੰਸਲ ਤੇ ਉਹਨਾਂ ਦਾ ਬੇਟਾ ਹੈ ਨਵੀਨ ਅੰਸਲ, ਕੀ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ ਇਸ ਮਾਮਲੇ ਦੇ ਵਿੱਚ ਅਪਡੇਟ? ਤੇ ਦੂਜਾ ਜਿਹੜੀ ਜ਼ਮੀਨ ਸੀ ਉਹ ਦੁਬਾਰਾ ਹਵਾਈ ਫੌਜ ਨੂੰ ਵਾਪਸ ਕਰ ਦਿੱਤੀ ਗਈ ਹੈ?
ਗੱਲ ਕਰੀਏ ਤੇ ਹਵਾਈ ਫੌਜ ਦੇ ਕੋਲ ਹੀ ਇਸ ਦਾ ਕਬਜ਼ਾ ਹੈ ਔਰ ਜਿਹੜਾ ਊਸ਼ਾ ਅੰਸਲ ਉਹਨਾਂ ਦੀ ਮ੍ਰਿਤੂ ਹੋ ਚੁੱਕੀ ਹੈ ਔਰ ਉਹਨਾਂ ਦੇ ਬੇਟੇ ਦੇ ਜਿਨ੍ਹਾਂ ਦੇ ਖਿਲਾਫ FIR ਦਰਜ 28 ਤਰੀਕ ਨੂੰ ਹੀ ਕੀਤੀ ਗਈ ਹੈ ਔਰ ਜਲਦ ਪੁਲਿਸ ਵੱਲੋਂ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਏਗਾ, ਕਿਉਂਕਿ ਹੁਣ ਉਹ ਫਿਰੋਜ਼ਪੁਰ ਛੱਡ ਕੇ ਦਿੱਲੀ ਰਹਿ ਰਹੇ ਨੇ ਔਰ ਕਿਤੇ ਨਾ ਕਿਤੇ ਉਹ ਵੀ ਇੱਕ ਰਸੂਖਦਾਰ ਪਾਰਟੀ ਹੈ ਔਰ ਉਹਨਾਂ ਵੱਲੋਂ ਵੀ ਜਿਹੜਾ ਹਾਈ ਕੋਰਟ ਦਾ ਦਰਵਾਜ਼ਾ ਦੁਬਾਰਾ ਖੜਕਾਇਆ ਜਾ ਸਕਦਾ ਹੈ।
ਜੀ
ਔਰ ਹਾਲੇ ਤੱਕ ਦੀ ਗੱਲ ਕਰੀਏ ਤੇ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ
ਠੀਕ ਹੈ, ਬਹੁਤ ਧੰਨਵਾਦ ਮਨਦੀਪ ਇਸ ਪੂਰੀ ਅਪਡੇਟ ਦੇ ਲਈ। ਮਨਦੀਪ ਕੁਮਾਰ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤਾਂ ਹੁਣ ਪਰਚਾ ਜ਼ਰੂਰ ਹੋਇਆ ਹੈ, FIR ਜ਼ਰੂਰ ਹੋਈ ਹੈ, ਪਰ ਊਸ਼ਾ ਅੰਸਲ ਦਾ ਦੇਹਾਂਤ ਹੋ ਚੁੱਕਿਆ ਹੈ, ਉਹਨਾਂ ਦਾ ਬੇਟਾ ਵੀ ਦਿੱਲੀ 'ਚ ਰਹਿੰਦਾ ਹੈ, ਪੁਲਿਸ ਹੁਣ ਛਾਪੇਮਾਰੀ ਕਰ ਰਹੀ ਹੈ। ਤੇ 28 ਸਾਲ ਬਾਅਦ ਏਅਰ ਫੋਰਸ ਨੂੰ ਜ਼ਮੀਨ ਤਾਂ ਵਾਪਸ ਕਰ ਦਿੱਤੀ ਗਈ ਹੈ ਤੇ ਹੁਣ FIR ਹੋਈ ਹੈ। ਫਿਰੋਜ਼ਪੁਰ ਦੇ ਵਿੱਚ ਏਅਰ ਫੋਰਸ ਦੀ ਜ਼ਮੀਨ ਦੇ ਧੋਖਾਧੜੀ ਨਾਲ ਵਿਕਰੀ ਮਾਮਲੇ 'ਚ ਐਕਸ਼ਨ ਹੋਇਆ। ਫਿਰੋਜ਼ਪੁਰ ਪੁਲਿਸ ਨੇ ਮੁਲਜ਼ਮ ਮਾਂ ਬੇਟੇ ਤੇ FIR ਦਰਜ ਕਰ ਲਈ ਹੈ। ਦਰਅਸਲ ਇਲਜ਼ਾਮ